ਜਦ ਪੀਟੀਸੀ ਨੇ ਵਿਖਾਈ ਖਬਰ ਤਾਂ ਹੋਇਆ ਅਸਰ।
ਲੁਧਿਆਣੇ ਵਿੱਚ ਲਗਾਤਾਰ ਜਿਹੜੀਆਂ ਇਲੀਗਲ ਬਿਲਡਿੰਗਾਂ ਨੇ, ਉਹ ਬਣਾਈਆਂ ਜਾ ਰਹੀਆਂ ਨੇ।
ਨੀਂਦ ਚੋਂ ਜਾਗਿਆ ਪ੍ਰਸ਼ਾਸਨ, ਨਾਜਾਇਜ਼ ਉਸਾਰੀਆਂ ਤੋੜਨ ਪਹੁੰਚਿਆ ਨਗਰ ਨਿਗਮ, ਪਰ ਸੱਤਾ ਅੱਗੇ ਬੇਵਸ ਹੋਇਆ ਸਿਸਟਮ। ਜੀ ਹਾਂ, ਬੀਤੇ ਦਿਨੀ ਆਪਣੇ ਖਾਸ ਪ੍ਰੋਗਰਾਮ ਕੀ ਸਮਝੀਏ ਵਿੱਚ ਅਸੀਂ ਤੁਹਾਨੂੰ ਵਿਖਾਇਆ ਸੀ ਕਿ ਕਿਵੇਂ ਲੁਧਿਆਣਾ ਵਿੱਚ ਸ਼ਰੇਆਮ ਨਿਯਮ ਕਾਇਦੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਵੇਂ ਕੋਰ ਏਰੀਆ ਵਿੱਚ ਜਿੱਥੇ ਸਿਰਫ ਡੇਢ ਮੰਜ਼ਿਲ ਬਣਾਉਣ ਦੀ ਹੀ ਇਜਾਜ਼ਤ ਹੈ, ਉੱਥੇ ਬਹੁ ਮੰਜ਼ਿਲਾ ਇਮਾਰਤਾਂ ਉਸਾਰੀਆਂ ਜਾ ਰਹੀਆਂ ਸੀ, ਉਹ ਵੀ ਸ਼ਰੇਆਮ ਧੜੱਲੇ ਨਾਲ ਸ਼ਰੇਆਮ। ਪਰ ਜਦੋਂ ਪੀਟੀਸੀ ਵੱਲੋਂ ਇਹ ਮੁੱਦਾ ਚੁੱਕਿਆ ਗਿਆ, ਇਹ ਖਬਰ ਪ੍ਰਮੁੱਖਤਾ ਨਾਲ ਨਸ਼ਰ ਕੀਤੀ ਗਈ, ਤਾਂ ਸੁੱਤਾ ਪਿਆ ਪ੍ਰਸ਼ਾਸਨ ਵੀ ਆਪਣੀ ਨੀਂਦ ਚੋਂ ਜਾਗਿਆ ਤੇ ਖਾਕੀ ਵਾਲਿਆਂ ਨੂੰ ਲੈ ਕੇ ਪਹੁੰਚ ਗਏ ਆਪਣੇ ਪੀਲੇ ਪੰਜੇ ਨਾਲ ਇਹ ਨਾਜਾਇਜ਼ ਉਸਾਰੀਆਂ ਢਾਉਣ। ਸ਼ੁਰੂਆਤ ਪ੍ਰੇਮ ਨਗਰ ਦੀ ਕੂਚਾ ਨੰਬਰ ਨੌਂ ਦੀ ਇਸ ਇਮਾਰਤ ਤੋਂ ਕੀਤੀ ਗਈ।
ਜੇਕਰ ਗੱਲ ਕਰੀਏ ਕਾਨੂੰਨ ਦੀ, ਨਿਯਮ ਦੀ, ਤੇ ਡੇਢ ਮੰਜ਼ਿਲ ਤੋਂ ਵੱਧ ਬਿਲਡਿੰਗ ਨਹੀਂ ਬਣਾਈ ਜਾ ਸਕਦੀ, ਲੇਕਿਨ ਬਿਲਡਿੰਗਾਂ ਜਿਹੜੀਆਂ ਸੀ ਉਹ ਚਾਰ ਚਾਰ ਪੰਜ ਪੰਜ ਮੰਜ਼ਿਲਾਂ ਤਿਆਰ ਕੀਤੀਆਂ ਜਾ ਰਹੀਆਂ ਸੀ। ਔਰ ਇਸ ਦੇ ਵਿੱਚ ਬੀਤੇ ਦਿਨੀ PTC News ਨੇ ਇੱਕ ਖਬਰ ਵੀ ਕੀਤੀ ਸੀ ਔਰ ਉਸ ਤੋਂ ਬਾਅਦ ਸਾਡਾ ਇੱਕ ਪ੍ਰੋਗਰਾਮ ਕੀ ਸਮਝੀਏ ਚਲਾਇਆ ਗਿਆ ਸੀ, ਜਿਸ ਦੇ ਵਿੱਚ ਅਸੀਂ ਬਕਾਇਦਾ ਇਹ ਸਾਰੀਆਂ ਚੀਜ਼ਾਂ ਦੀ ਅਸਲੀਅਤ ਦਿਖਾਈ ਸੀ ਔਰ ਇਸ ਦੇ ਨਾਲ ਹੀ ਕਿਹਦੀ ਸ਼ਹਿ ਤੇ ਬਿਲਡਿੰਗਾਂ ਬਣ ਰਹੀਆਂ ਔਰ ਲੋਕੀ ਇਹ ਬਣਾਉਣ ਲਈ ਕੀ ਕੁਝ ਕਰ ਰਹੇ ਆ, ਅਸੀਂ ਉਹਦਾ ਵੀ ਖੁਲਾਸਾ ਕੀਤਾ ਸੀ। ਤੇ ਹੁਣ PTC News ਦੀ ਖਬਰ ਦਾ ਇੱਕ ਵੱਡਾ ਅਸਰ ਸਾਹਮਣੇ ਆਇਆ। ਅੱਜ ਲੁਧਿਆਣੇ ਦੇ ਗੁਰਦੁਆਰਾ ਦੁੱਖ ਨਿਵਾਰਨ ਰੋਡ ਪ੍ਰੇਮ ਨਗਰ, ਜਿੱਥੇ ਅਸੀਂ ਬਿਲਡਿੰਗਾਂ ਦੀ ਖਬਰ ਨਸ਼ਰ ਕੀਤੀ ਸੀ, ਨਗਰ ਨਿਗਮ ਦੀ ਟੀਮ ਉੱਥੇ ਕਾਰਵਾਈ ਕਰਨ ਲਈ ਪਹੁੰਚੀ ਹੈ। ਪਿੱਛੇ ਸਾਡੇ ਪਿੱਛੇ ਤਸਵੀਰ ਦੇਖ ਸਕਦੇ ਹੋ ਕਿ ਇਹ ਉਹ ਬਿਲਡਿੰਗ ਹੈ ਜਿਸ ਦੇ ਬਾਰੇ ਦੱਸਿਆ ਗਿਆ ਸੀ ਕਿ ਇਹ ਬਿਲਡਿੰਗ ਦੇ ਇੱਕ ਨਾਲਾ ਜਿਹੜਾ ਸੀ, ਛੋਟਾ ਨਾਲਾ, ਉਹ ਛੱਤ ਕੇ ਇਹ ਬਿਲਡਿੰਗ ਦਾ ਵਾਧਾ ਕੀਤਾ ਗਿਆ ਔਰ ਚਾਰ ਮੰਜ਼ਿਲਾ ਜਿਹੜੀ ਹੈ ਤਿੰਨ ਮੰਜ਼ਿਲਾ ਬਣ ਚੁੱਕੀ ਸੀ ਤੇ ਚੌਥੀ ਮੰਜ਼ਿਲਾ ਦੀ ਜਿਹੜੀ ਖੜੀ ਹੋ ਰਹੀ ਹੈ। ਉਸ ਤੋਂ ਬਾਅਦ ਹੁਣ ਨਗਰ ਨਿਗਮ ਦੇ ਜਿਹੜੇ ਅਫਸਰ ਨੇ ਉਹ ਮੌਕੇ ਤੇ ਪਹੁੰਚੇ ਨੇ ਔਰ ਇਸ ਬਿਲਡਿੰਗ ਨੂੰ ਤੋੜਨ ਦੀ ਕਵਾਇਦ ਕੀਤੀ ਜਾ ਰਹੀ ਹੈ। ਇੱਥੇ ਏਟੀਪੀ ਹੈ ਜਿਹੜੇ ਜ਼ੋਨ ਏ ਦੇ ਮੌਜੂਦ ਨੇ, ਅਸੀਂ ਉਹਨਾਂ ਨਾਲ ਇੱਕ ਵਾਰ ਗੱਲ ਕਰਦੇ ਹਾਂ। ਏਟੀਪੀ ਜੀ, ਕੀ ਹੈ ਤੁਸੀਂ ਬਿਲਡਿੰਗ ਤੋੜਨ ਆਏ ਹੋ, ਕੀ ਮਾਮਲਾ ਜੀ ਇਹ?
ਇਹ ਵੱਧ ਬਣੀ ਆ ਜੀ, ਐਫ ਆਰ ਤੋਂ ਵੱਧ ਬਣ ਗਈ ਆ। ਈਸੀ ਹੈ ਨਹੀਂ ਕਿ ਕੋਰ ਏਰੀਆ 'ਚ ਪੈਂਦੀ ਆ ਤੇ ਫਰੰਟ ਹਾਊਸਲੈਂਡ ਵੀ ਨਹੀਂ ਛੱਡੀ, ਇਹ ਸਵਾ ਸੌ ਤੋਂ ਵੱਧ ਆ। ਹੁਣ ਉਹ ਫਰੰਟ ਏਰੀਆ ਖਾਲੀ ਕਰਾ ਰਹੇ ਆ।
ਓਕੇ, ਤੇ ਇਹ ਜਿਹੜੀ ਇੱਥੇ ਨਿਯਮ ਦੇ ਮੁਤਾਬਕ ਕਿੰਨੇ ਮੰਜ਼ਿਲ ਬਿਲਡਿੰਗ ਬਣ ਸਕਦੀ ਹੈ?
ਹਾਂਜੀ, ਦੇਖੋ, ਪੂਰੇ ਪਾਈ ਜਿਹੜੇ ਹੁਣ ਪਤਾ ਲੱਗਿਆ ਵੀ ਇਹ ਸਵਾ ਸੌ ਤੋਂ ਵੱਧ ਆ, ਸਵਾ ਸੌ ਤੋਂ ਵੱਧ ਆ, ਦੋ ਮੰਜ਼ਿਲਾਂ ਬਣ ਸਕਦੀ ਆ ਫਰੰਟ ਉੱਪਰ ਛੱਡ ਕੇ, ਸੈਟਬੈਕ ਛੱਡ ਕੇ।
ਅੱਛਾ ਜੀ, ਅੱਛਾ ਜੀ, ਅੱਛਾ
ਸੈਟਬੈਕ ਛੱਡਿਆ ਨਹੀਂ, ਉਹ ਡਰਿਲ ਮਸ਼ੀਨਾਂ ਵੀ ਲਾਤੀਆਂ ਨੇ ਤੁਹਾਡੇ ਸਾਹਮਣੇ ਨੇ, ਉਹ ਲੱਗੇ ਹੋਏ ਨੇ ਹੁਣ ਸਵੇਰ ਦੇ ਲੱਗੇ ਹੋਏ ਆ, ਘੰਟਾ ਡੇਢ ਹੋ ਗਿਆ, ਡੈਮੋਲਿਸ਼ ਕਰ ਰਹੇ ਆ।
ਜੀ, ਜੀ, ਓਕੇ।
ਹੁਣ ਮੈਂ ਇੱਕ ਚੀਜ਼ ਇਹ ਪੁੱਛਣੀ ਚਾਹ ਰਿਹਾ ਸਰ ਕਿ ਜਿਹੜੀ ਇੱਥੇ ਹੁਣ ਕਿੰਨੀ ਮੰਜ਼ਿਲ ਪਾਸ ਹੋ ਸਕਦੀ ਹੈ ਜਿਹੜੀ ਬਣਾ ਸਕਦੇ ਨੇ?
ਦੇਖੋ, ਇਹ ਤਾਂ ਪੂਰੀ ਪ੍ਰੋਪਰ ਕੈਲਕੂਲੇਸ਼ਨ ਦੇ ਹਿਸਾਬ ਨਾਲ ਨਾ, ਜਿੰਨੇ ਗਜ ਦਾ ਹੈਗਾ ਉਹਦੇ ਹਿਸਾਬ ਨਾਲ ਕੈਲਕੂਲੇਸ਼ਨ ਕੀਤੀ ਜਾਊਗੀ।
ਜੀ।
ਜੇ ਫਰੰਟ ਪਾਰਕਿੰਗ ਛੱਡੀ ਹੋਵੇ ਉਹਨਾਂ ਹੌਸਲੇ ਤੇ ਦੋ ਬਣ ਸਕਦੀਆਂ ਨੇ।
ਅੱਛਾ, ਦੋ ਬਣ ਸਕਦੀਆਂ ਨੇ, ਪਰ ਇਹ ਤਿੰਨ ਬਣੀਆਂ ਹੀ ਹੋਈਆਂ ਨੇ।
ਇਹ ਗੱਲ ਨਜਾਇਜ਼ ਹੈ ਸਾਰੀ।
ਤੀਜੀ ਬਿਲਡਿੰਗ ਟੁੱਟੇਗੀ? ਤੀਜੀ ਮੰਜ਼ਿਲ?
ਹਾਂ, ਉਹ ਲੱਗੇ ਹੋਏ ਹੁਣ।
ਭਾਈ ਭਾਈ, ਤੀਜੀ ਮੰਜ਼ਿਲ ਟੁੱਟੇਗੀ?
ਹਾਂਜੀ, ਇਹ ਤਾਂ ਹੈ।
ਜੀ ਹਾਂ, ਪ੍ਰਸ਼ਾਸਨ ਆਪਣਾ ਕੰਮ ਕਰ ਹੀ ਰਿਹਾ ਸੀ, ਪੀਲਾ ਪੰਜਾ ਲਗਾਤਾਰ ਚੱਲ ਰਿਹਾ ਸੀ। ਅਚਾਨਕ ਮਾਹੌਲ ਤਣਾਅਪੂਰਨ ਹੋ ਗਿਆ। ਲੋਕ ਖਾਕੀ ਵਾਲਿਆਂ ਤੇ ਹਾਵੀ ਹੋ ਗਏ, ਪੁਲਿਸ ਮੁਲਾਜ਼ਮਾਂ ਨੂੰ ਧੱਕਾ ਮਾਰਦੇ ਇਸ ਇਮਾਰਤ ਵਿੱਚ ਦਾਖਲ ਹੋ ਗਏ ਅਤੇ ਸ਼ੁਰੂ ਹੋ ਗਿਆ ਜ਼ਿੰਦਾਬਾਦ ਮੁਰਦਾਬਾਦ ਦਾ ਸਿਲਸਿਲਾ। ਇਹਨਾਂ ਨੇ ਕੀਤਾ ਇਹ ਧੱਕਾ ਕਿਉਂਕਿ ਇਹਨਾਂ ਦੇ ਪਿੱਛੇ ਸੀ ਸੱਤਾ, ਯਾਨੀ ਕਿ ਸੱਤਾ ਵਾਲਿਆਂ ਦਾ ਸਾਥ। ਜੀ ਹਾਂ, ਜਦੋਂ ਸਾਡੇ ਪੱਤਰਕਾਰ ਵੱਲੋਂ ਨਾਜਾਇਜ਼ ਉਸਾਰੀਆਂ ਨਾਲ ਜੁੜੀ ਰਿਪੋਰਟ ਤਿਆਰ ਕੀਤੀ ਜਾ ਰਹੀ ਸੀ, ਉਦੋਂ ਵੀ ਸੱਤਾ ਦਾ ਡਰਾਵਾ ਦਿੱਤਾ ਜਾ ਰਿਹਾ ਸੀ, ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਜਾ ਰਹੇ ਸੀ ਤੇ ਹੁਣ ਜਦੋਂ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਸੀ ਤੇ ਧੱਕਾ ਕਰਨ ਲਈ ਸੱਤਾ ਆ ਗਈ। ਜੀ ਹਾਂ, ਹਲਕਾ ਸੈਂਟਰਲ ਤੋਂ ਆਪ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਦੇ ਸੁਪੁੱਤਰ ਵਿਕਾਸ ਪਰਾਸ਼ਰ ਸਾਹਿਬ ਮੌਕੇ ਤੇ ਪਹੁੰਚ ਗਏ ਅਤੇ ਨਾਜਾਇਜ਼ ਤੌਰ ਤੇ ਹੋ ਰਹੇ ਇਸ ਵਿਕਾਸ ਦੀ ਤਰਫਦਾਰੀ ਕਰਨ ਲੱਗੇ, ਬਚਾਅ ਕਰਨ ਲੱਗੇ। ਇੱਥੋਂ ਤੱਕ ਕਿ ਸਿੱਧਾ ਚੈਲੰਜ ਹੀ ਕਰ ਦਿੱਤਾ ਕਿ ਬਿਲਡਿੰਗ ਤਾਂ ਅਸੀਂ ਨਹੀਂ ਟੁੱਟਣ ਦਿੰਦੇ।
ਕੋਈ ਨਾ, ਹੁਣ ਇਹ ਟੁੱਟਣ ਦਾ ਨਹੀਂ ਦੇਣੀ, ਅਸੀਂ ਖੜੇ ਹਾਂ, ਬਟ ਅੱਜ ਦੀ ਡੇਟ 'ਚ ਇੱਥੇ ਪੀਲਾ ਪੰਜਾ ਨਹੀਂ ਫੇਰੂਗਾ।
ਹੁਣ ਤੁਸੀਂ ਦੱਸੋ ਕੀ ਸਮਝੀਏ, ਇਹਨਾਂ ਦਾ ਚੱਲਦਾ ਹੈ ਧੱਕਾ ਇਹ ਤਾਂ ਕਰਦੇ ਜੋ ਕਰਪਸ਼ਨ ਖਿਲਾਫ ਜ਼ੀਰੋ ਟੋਲਰੈਂਸ ਦੀਆਂ ਗੱਲਾਂ ਕਰਦੇ ਸਨ, ਹੈਲਪਲਾਈਨ ਜਾਰੀ ਕਰਦੇ ਨੇ, ਉਹੀ ਕਰਪਸ਼ਨ ਦੀਆਂ ਨੀਹਾਂ ਤੇ ਤਿਆਰ ਹੋਈਆਂ ਇਹਨਾਂ ਨਾਜਾਇਜ਼ ਉਸਾਰੀਆਂ ਦਾ ਬਚਾਅ ਕਰਦੇ ਨੇ। ਦੱਸੋ ਕੀ ਸਮਝੀਏ?
ਹੁਣ ਮੌਕੇ ਤੇ ਪਹੁੰਚੇ ਨੇ ਹਲਕਾ ਸੈਂਟਰਲ ਤੋਂ ਜਿਹੜੇ ਵਿਧਾਇਕ ਨੇ ਅਸ਼ੋਕ ਪਰਾਸ਼ਰ ਬੱਪੀ, ਉਹਨਾਂ ਦੇ ਬੇਟੇ ਵਿਕਾਸ ਇੱਥੇ ਪਹੁੰਚੇ ਆ ਔਰ ਜਿਨ੍ਹਾਂ ਨੇ ਸਿੱਧੇ ਤੌਰ ਤੇ ਇਹ ਗੱਲ ਆਖੀ ਹੈ ਕਿ ਇੱਥੇ ਕਾਰਵਾਈ ਨਹੀਂ ਹੋਏਗੀ, ਜੋ ਇੱਥੇ ਲੀਗਲ ਬਣਦਾ ਹੋਇਆ ਅਸੀਂ ਕਰਾਂਗੇ। ਇੱਕ ਵਾਰੀ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ।
ਸਰ, ਗੱਲ ਇਹ ਵੇ ਜੀ, ਪਹਿਲਾਂ ਹੁਣ ਬਿਲਡਿੰਗ ਦਾ ਜਦੋਂ ਸਟਰਕਚਰ ਖੜਾ ਹੋਇਆ ਉਦੋਂ ਅਫਸਰਾਂ ਨੂੰ ਇਸ ਗੱਲ ਤੇ ਅਵੇਅਰ ਹੋਣਾ ਚਾਹੀਦਾ ਸੀ। ਜਦੋਂ ਮਹੱਲੇ ਵਾਲਿਆਂ ਦੇ ਅੱਗੇ ਕੋਈ ਐਦਾਂ ਦੀ ਪ੍ਰੋਬਲਮ ਆਊਗੀ, ਆਪਣਾ ਨੁਮਾਇੰਦਾ ਚੁਣਦੇ ਨੇ, ਇਹਨਾਂ ਨੇ ਪੱਪੀ ਜੀ ਨੂੰ ਚੁਣਿਆ, ਇਹਨਾਂ ਦੇ ਸੇਵਾਦਾਰ ਨੇ ਉਹ। ਮੈਨੂੰ ਉਹਨਾਂ ਦਾ ਫੋਨ ਆਇਆ ਕਿ ਮਹੱਲੇ ਵਾਲੇ ਉੱਥੇ ਗਰਮੀ 'ਚ ਸੜਕ ਤੇ ਬੈਠੇ, ਜਾ ਕੇ ਦੇਖੋ ਕੀ ਪ੍ਰੋਬਲਮ ਹੈ। ਅਸੀਂ ਅੱਜ ਇੱਥੇ ਆਏ ਹਾਂ, ਹੁਣ ਦੇਖਿਆ ਕਾਰਪੋਰੇਸ਼ਨ ਵਾਲਿਆਂ ਨੂੰ ਕਿ ਜਿਹੜੀ ਲੀਗਲ ਤੌਰ ਤੇ ਬਣਦਾ ਇਹਨਾਂ ਦਾ ਜਿਹੜਾ ਜੁਰਮਾਨਾ ਬਣਦਾ, ਜੋ ਬਣਦਾ, ਜੇ ਬਿਲਡਿੰਗ ਤੁਸੀਂ ਸੋਚੋਗੇ ਬਣਵਾ ਕੇ ਬਿਲਡਿੰਗ ਤੋੜ ਦਾਂਗੇ, ਉਹ ਕੰਮ ਅਸੀਂ ਮਹੱਲੇ 'ਚ ਹੋਣ ਨਹੀਂ ਦੇਣਾ। ਜੋ ਇਹਨਾਂ ਦਾ ਲੀਗਲੀ ਜੁਰਮਾਨਾ ਬਣਦਾ, ਜਿੰਨਾ ਮਰਜ਼ੀ ਜੁਰਮਾਨਾ ਹੋਵੇ, ਉਹ ਤਾਂ ਬੰਦਿਆਂ ਨੇ ਆਪਣਾ ਸਰ ਬਲੈਂਕ ਚੈੱਕ ਦਿੱਤਾ, ਉਹ ਭਰਨ ਨੂੰ ਤਿਆਰ ਨੇ। ਪਰ ਇਦਾਂ ਇਹ ਇੱਕ ਤਰ੍ਹਾਂ ਦਾ ਧੱਕਾ ਅੱਜ ਹੋ ਰਿਹਾ ਸੀਗਾ, ਉਹ ਆ ਕੇ ਅਸੀਂ ਮੌਕੇ ਤੇ ਸੌਟ ਆਊਟ।
ਤੁਸੀਂ ਕਹਿ ਰਹੇ ਹੋ ਕਿ ਇਹ ਚੀਜ਼ ਦਾ ਜੁਰਮਾਨਾ ਭਰ ਲੈਣ ਜਾਂ ਚਲਾਨ ਕਰ ਲੈਣ, ਪਰ ਤਾਂ ਬਿਲਡਿੰਗ ਬਾਇਲਾਜ਼ 'ਚ ਇਹਦਾ ਪ੍ਰੋਵੀਜ਼ਨ ਹੀ ਹੈ ਨਹੀਂ, ਕਿਉਂਕਿ ਇੱਥੇ ਡੇਢ ਮੰਜ਼ਿਲ ਤੋਂ ਉੱਪਰ ਨਹੀਂ ਬਣ ਸਕਦੀ, ਪਾਰਕਿੰਗ ਦੀ ਜਗ੍ਹਾ ਛੱਡਣੀ ਹੈ, ਸੋ ਐਂਡ ਸੋ ਜਿਹੜੇ ਬਾਇਲਾਜ਼ ਨੇ ਉਹ ਇਸ ਦੇ ਅਕੋਰਡਿੰਗ ਤਾਂ ਬਣ ਹੀ ਨਹੀਂ ਸਕਦੀ।
ਸਰ, ਫਿਰ ਇਹ ਪਹਿਲਾ ਕੁਐਸਚਨ ਆਪਣਾ ਉਸ ਅਫਸਰ ਨੂੰ ਹੀ ਹੈ, ਪਹਿਲਾਂ ਤੂੰ ਡੇਢ ਮੰਜ਼ਲ ਤੋਂ ਉੱਤੇ ਬਣਨ ਕਿੱਦਾਂ ਦਿੱਤੀ?
ਜੀ, ਮੈਂ ਇਹੀ ਚੀਜ਼ ਤੁਹਾਨੂੰ, ਇਹੀ ਮੇਰਾ ਸਵਾਲ ਸੀ, ਤੁਹਾਨੂੰ ਇਹੀ ਪੁੱਛਿਆ ਸੀ ਮੈਂ।
ਇਹ ਇਹੀ ਚੀਜ਼ ਹੈ ਕਿ ਤੂੰ ਡੇਢ ਮੰਜ਼ਲ ਤੋਂ ਉੱਤੇ ਬਣਨ ਕਿੱਦਾਂ ਦਿੱਤੀ? ਹੁਣ ਐਮਐਲਏ ਸਾਹਿਬ ਆ ਜਾਣ ਕੱਲ, ਕਮਿਸ਼ਨਰ ਸਾਹਿਬ ਨਾਲ ਬਹਿ ਕੇ ਸਾਰੀ ਗੱਲ ਹੋਊਗੀ, ਜਿਹਦਾ ਜੋ ਕਸੂਰ ਹੋਊਗਾ ਉਹ ਅੱਗੇ ਆਊਗਾ।
ਬਿਲਕੁਲ ਸਹੀ, ਬਿਲਕੁਲ ਸਹੀ ਜਨਾਬ, ਸਵਾਲ ਤਾਂ ਇਹੋ ਹੀ ਹੈ ਨਾ ਕਿ ਜਦੋਂ ਇਹ ਇਮਾਰਤਾਂ ਬਣ ਰਹੀਆਂ ਸੀ ਉਦੋਂ ਪ੍ਰਸ਼ਾਸਨ ਕਿਉਂ ਸੁੱਤਾ ਪਿਆ ਸੀ? ਪਰ ਇੱਥੇ ਸਵਾਲ ਤਾਂ ਇਹ ਵੀ ਹੈ ਨਾ ਕਿ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨ ਤੋਂ ਰੋਕਣਾ ਵੀ ਕਿੱਥੋਂ ਤੱਕ ਜਾਇਜ਼ ਹੈ? ਸਹੀ ਹੈ, ਦੱਸੋ ਕੀ ਸਮਝੀਏ? ਇਸ ਸਾਰੇ ਹੰਗਾਮੇ ਤੋਂ ਬਾਅਦ ਵਿਚਾਰੇ ਨਗਰ ਨਿਗਮ ਵਾਲੇ ਮੌਕੇ ਤੋਂ ਮਾਯੂਸ ਹੋ ਕੇ ਚਲਦੇ ਬਣੇ, ਇਹ ਕਹਿੰਦੇ ਹੋਏ ਕਿ ਕੀ ਕਰੀਏ, ਵਾਪਸ ਹੀ ਜਾਣਾ ਪੈਣਾ।
ਦੇਖਦੇ ਹੁਣ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ ਜਾ ਕੇ, ਜੇ ਵੀ ਡਿਸਾਈਡ ਹੋਊਗਾ।
ਕਿਉਂਕਿ ਤੁਸੀਂ ਮੌਕੇ ਤੇ ਅਫਸਰ ਖੜੇ ਹੋ। ਹਾਂਜੀ
ਸਾਡਾ ਸਟਾਫ ਆ ਪੂਰਾ ਇੱਥੇ ਆਇਆ ਹੋਇਆ, ਪੰਦਰਾਂ ਬੰਦੇ ਆ, ਪੰਜ ਸੱਤ ਪੁਲਿਸ ਵਾਲੇ ਨੇ, ਸਾਰੇ ਆਏ ਆ।
ਜੀ, ਓਕੇ ਜੀ,
ਹੁਣ ਅਸੀਂ ਆਪਣੇ ਸੀਨੀਅਰ ਨੂੰ ਮਿਲਾਂਗੇ, ਸੀਨੀਅਰ ਨਾਲ ਮਿਲ ਕੇ ਫਿਰ ਕਰਦੇ ਆ ਤੇ ਗੱਲ ਜੋ ਹੈਗੇ ਅਫਸਰਾਂ ਦੇ ਧਿਆਨ 'ਚ ਲਿਆ ਕੇ ਦਿੰਦੇ ਆ, ਉਸ ਹਿਸਾਬ ਨਾਲ ਫਿਰ ਕਾਰਵਾਈ ਹੋਊਗੀ।
ਜੀ, ਓਕੇ ਜੀ। ਸੋ ਹੁਣ
ਜਿਵੇਂ ਦਿਸ਼ਾ ਨਿਰਦੇਸ਼ ਮਿਲਣਗੇ ਸਾਨੂੰ ਉਵੇਂ ਕਰਾਂਗੇ ਕਾਰਵਾਈ।
ਓਕੇ, ਮਤਲਬ ਹੁਣ ਇੱਥੋਂ ਤੁਸੀਂ ਵਾਪਸੀ ਜਾ ਰਹੇ ਹੋ?
ਤੇ ਜਾਣਾ ਹੀ ਪੈਣਾ ਜੀ, ਹੁਣ ਤੁਹਾਡੇ ਸਾਹਮਣੇ ਹੀ ਆ।
ਕੀ ਸੱਤਾ ਦਾ ਦਬਾਅ ਇੱਕ ਵਾਰ ਫਿਰ ਨਗਰ ਨਿਗਮ ਦੇ ਭਾਰੀ ਪੈ ਗਿਆ। ਅਫਸਰ ਜਿਹੜੇ ਹੈ ਉਹ ਵਾਪਸ ਜਾ ਰਹੇ ਹੈ ਬਿਨਾਂ ਕਾਰਵਾਈ ਦੇ। ਔਰ ਇੱਥੇ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਜਿਹੜੇ ਤਿੰਨ ਬਿਲਡਿੰਗਾਂ ਤੋੜਨ ਦਾ ਦਾਅਵਾ ਸੀ, ਉਹ ਅਫਸਰ ਉਹਨੇ ਇੱਕੋ ਬਿਲਡਿੰਗ ਤੋਂ ਉਸੇ ਟਾਈਮ ਵਾਪਸੀ ਲਈ ਨਿਕਲ ਗਏ ਨੇ। ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਅਫਸਰ ਨੇ ਸਾਰੇ ਵਾਪਸ ਜਾ ਰਹੇ ਨੇ ਬਿਨਾਂ ਕਾਰਵਾਈ ਕੀਤੇ।
ਉਧਰ ਜਦੋਂ ਸਥਾਨਕ ਲੋਕਾਂ ਤੇ ਕਾਰੋਬਾਰੀਆਂ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਇੱਕ ਹੈਰਾਨ ਕਰਦਾ ਦਾਅਵਾ ਇਹਨਾਂ ਵੱਲੋਂ ਕੀਤਾ ਗਿਆ ਕਿ ਇਹ ਸਭ ਕੁਝ, ਇਹ ਸਾਰੀਆਂ ਉਸਾਰੀਆਂ, ਇਹ ਕਬਜ਼ੇ, ਇਹ ਨਾਜਾਇਜ਼ ਕੰਸਟਰਕਸ਼ਨ ਨਗਰ ਨਿਗਮ ਇੰਸਪੈਕਟਰ ਨਵਨੀਤ ਖੋਖਰ ਅਤੇ ਰਜਿੰਦਰ ਨਾਂ ਦੇ ਸ਼ਖਸ ਨੇ ਕਰਵਾਈ ਹੈ ਤੇ ਇਸ ਦੇ ਬਦਲੇ ਸਾਡੇ ਤੋਂ ਬਲੈਂਕ ਚੈੱਕ ਲਿਆ ਗਿਆ ਸੀ। ਜੀ ਹਾਂ, ਬਲੈਂਕ ਚੈੱਕ ਕਿ ਤੁਸੀਂ ਪਹਿਲਾਂ ਉਸਾਰੀ ਕਰੋ, ਕੀਮਤ ਬਾਅਦ ਵਿੱਚ ਥਾਂ ਦੇ ਹਿਸਾਬ ਨਾਲ ਭਰ ਲਾਂਗੇ। ਜੀ ਹਾਂ, ਦਾਅਵਾ ਤਾਂ ਇਹੋ ਕੀਤਾ ਗਿਆ।
ਉਹਨਾਂ ਨੇ ਚੈੱਕ ਲਿਆ ਆ ਮੇਰੇ ਕੋਲ, ਬਲੈਂਕ ਚੈੱਕ ਲਿਆ ਵਾ, ਐਪਲੀਕੇਸ਼ਨ ਲਿਖਵਾ ਕੇ ਬਲੈਂਕ ਚੈੱਕ ਲਿਆ ਵਾ, ਪਰ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕਿਹਾ ਬਣਾਓ, ਉਸ ਤੋਂ ਬਾਅਦ ਜਦੋਂ ਬਣ ਜਾਏਗੀ ਆਪਾਂ ਉਦੋਂ ਪੈਨਲਟੀ ਪਾ ਦਾਂਗੇ।
ਕਿੰਨੇ ਇਹੀ ਤਾਂ ਪੁੱਛਿਆ, ਕਿੰਨੇ ਕਿਹਾ ਤੁਹਾਨੂੰ ਬਣਾ ਲਈ, ਕਿੰਨੇ ਕਿਹਾ ਤੁਹਾਨੂੰ, ਇਹ ਚੀਜ਼ ਤਾਂ ਦੱਸੋ ਨਾ, ਗੱਲ ਦੱਸੋ ਨਾ, ਗੱਲ ਕਲੀਅਰ ਕਰੋ।
ਨਾਮ ਦੱਸੋ।
ਬਾਈ ਬਾਈ ਮਾਈਕ ਨੂੰ ਹੱਥ ਲਾਓ। ਕੋਈ ਨਹੀਂ, ਕੋਈ ਤੁਸੀਂ ਇਹ ਤਾਂ ਦੱਸੋ ਨਾ, ਗੱਲ ਤਾਂ ਕਲੀਅਰ ਤਾਂ ਹੀ ਹੋਏਗੀ ਨਾ।
ਸਰ, ਅਸੀਂ ਬਲੈਂਕ ਚੈੱਕ ਦਿੱਤਾ ਹੋਇਆ।
ਬਲੈਂਕ
ਮੈਂ ਉਹੀ ਪੁੱਛਦਾ ਕਿਹਨੂੰ
ਸਰ, ਬਲੈਂਕ ਚੈੱਕ ਦੇ ਕੇ ਆਇਆ, ਜਿਹੜਾ ਜੁਰਮਾਨਾ ਆਊਗਾ
ਚੈੱਕ ਦੇ ਕੇ ਆਇਆ ਮੈਂ ਰਜਿੰਦਰ ਸਿੰਘ, ਰਜਿੰਦਰ ਜੀ ਜਿਹੜੇ ਹੈਗੇ ਆ ਤੇ ਨਵਨੀਤ ਖੋਖਰ ਜੀ, ਇਹਨਾਂ ਨੂੰ ਮੈਂ ਬਲੈਂਕ ਚੈੱਕ ਦੇ ਕੇ ਆਇਆ ਵਾਂ ਤੇ ਐਪਲੀਕੇਸ਼ਨ ਲਿਖ ਕੇ ਦੇ ਕੇ ਆਇਆ ਵਾਂ।
ਹਾਂਜੀ, ਕਿੰਨੇ ਹੁਣ ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਅਸੀਂ ਕਹਿੰਦੇ ਜਿੱਦਾਂ ਬਿਲਡਿੰਗ ਬਣੀ ਹੈ ਉਦਾਂ ਹੀ ਬਣੀ ਰਵੇ, ਜੋ ਜੁਰਮਾਨਾ ਬਣੇਗਾ ਆਪਾਂ ਦੇਣ ਨੂੰ ਤਿਆਰ ਆ।
ਜੀ ਹਾਂ, ਜਿਨ੍ਹਾਂ ਨੇ ਕਾਰਵਾਈ ਕਰਨੀ ਸੀ, ਜੋ ਕਾਰਵਾਈ ਕਰਨ ਪੁੱਜੇ ਸੀ, ਉਹਨਾਂ ਦੇ ਆਪਣੇ ਅਫਸਰਾਂ ਦੀ ਸ਼ਹਿ ਤੇ ਹੀ ਸਭ ਕੁਝ ਹੋਇਆ, ਇਹੋ ਦਾਅਵਾ ਕੀਤਾ ਜਾ ਰਿਹਾ। ਤਾਂ ਇੱਥੇ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਨਗਰ ਨਿਗਮ ਆਪਣੇ ਇਹਨਾਂ ਅਫਸਰਾਂ ਖਿਲਾਫ ਕਾਰਵਾਈ ਕਰੇਗਾ ਜਿਨ੍ਹਾਂ ਨੇ ਨਿਯਮ ਕਾਇਦੇ ਛਿੱਕੇ ਟੰਗ ਕੇ ਆਪਣੀਆਂ ਜੇਬਾਂ ਗਰਮ ਕੀਤੀਆਂ। ਇੱਥੇ ਜ਼ਿਕਰੇ ਖਾਸ ਇਹ ਵੀ ਹੈ ਕਿ ਆਪਣੀ ਪਿਛਲੀ ਰਿਪੋਰਟ ਵਿੱਚ ਅਸੀਂ ਤੁਹਾਨੂੰ ਇੱਕ ਹਸਪਤਾਲ ਵਿੱਚ ਵਿਖਾਇਆ ਸੀ, ਇਹ ਬਹੁ ਮੰਜ਼ਿਲਾ ਹਸਪਤਾਲ।
ਜੋ ਫੀਲਡਗੰਜ ਸੋਲਾਂ ਕੂਚਾ ਵਿੱਚ ਬਣਿਆ ਸੀ, ਜਿਸ ਦੇ ਨਾਲ ਵੀ ਇੱਕ ਬਹੁ ਮੰਜ਼ਿਲਾ ਇਮਾਰਤ ਸਾਰੇ ਨਿਯਮ ਤੋੜ ਕੇ ਤਿਆਰ ਕੀਤੀ ਜਾ ਰਹੀ ਹੈ, ਪਰ ਪਤਾ ਨਹੀਂ ਕਿਉਂ ਇਸ ਵੱਲ ਨਗਰ ਨਿਗਮ ਦਾ ਧਿਆਨ ਨਹੀਂ ਗਿਆ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਇਮਾਰਤ ਬਣ ਕੇ ਲਗਭਗ ਤਿਆਰ ਵੀ ਹੋ ਗਈ ਹੈ। ਕੀ ਸਮਝੀਏ, ਸਾਥ ਸੱਤਾ ਦਾ ਹੈ ਜਾਂ ਮਸਲਾ ਕੁਝ ਹੋਰ?
ਸੋ ਤੁਸੀਂ ਦੇਖੀਆਂ ਤਸਵੀਰਾਂ ਕਿਸ ਤਰੀਕੇ ਨਾਲ ਨਗਰ ਨਿਗਮ ਦੀ ਟੀਮ ਜਿਹੜੀ ਆਈ ਸੀ, ਜਿਹਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਜਿਹੜੇ ਏਟੀਪੀ ਬੇਦੀ ਔਰ ਬਾਕੀ ਨਾਲ ਇੰਸਪੈਕਟਰ ਔਰ ਪੁਲਿਸ ਵਾਲੇ ਉੱਥੇ ਆਏ ਸੀ, ਉਹਨਾਂ ਨੇ ਦਾਅਵਾ ਕੀਤਾ ਸੀ ਬਿਲਡਿੰਗ ਢਾਹ ਕੇ ਜਾਣੀ ਹੈ, ਪਰ ਕਿੱਦਾਂ ਸੱਤਾ ਦੇ ਦਬਾਅ ਦੇ ਵਿੱਚ ਨਗਰ ਨਿਗਮ ਦੀ ਟੀਮ ਵਾਪਸ ਬੈਰੰਗ ਗਈ ਹੈ, ਕਿੱਦਾਂ ਉਹ ਬੈਕਫੁੱਟ ਤੇ ਆਈ ਸੀ, ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ। ਪਰ ਇੱਕ ਸਭ ਤੋਂ ਵੱਡੀ ਹੈਰਾਨੀ ਵਾਲੀ ਤਸਵੀਰ ਤੁਹਾਨੂੰ ਹੋਰ ਦਿਖਾਉਣ ਲੱਗੇ ਹਾਂ ਕਿ ਇੱਕ ਪਾਸੇ ਉਹੀ ਟੀਮ, ਉਹਨਾਂ ਦੇ ਇਲਾਕਾ, ਉਹੀ ਅਫਸਰ ਜਿਹੜੇ ਉੱਥੇ ਬਿਲਡਿੰਗ ਤੋੜ ਰਹੇ ਸੀ, ਜੇਸੀਬੀ ਨਾਲ ਉਹਨਾਂ ਨੇ ਪਿੱਲਰ ਤੋੜਿਆ ਵਾ, ਔਰ ਉਸ ਤੋਂ ਬਾਅਦ ਜਦੋਂ ਵਾਪਸੀ ਆ ਰਹੇ ਸੀ ਤੇ ਇੱਕ ਬਿਲਡਿੰਗ ਜਿਹੜੀ ਸਾਹਮਣੇ ਇੱਥੇ ਕੰਮ ਵੀ ਚੱਲ ਰਿਹਾ ਹਜੇ ਤੱਕ, ਇੱਥੇ ਉਹਨਾਂ ਨੇ ਰੁਕਣਾ ਵੀ ਜ਼ਰੂਰੀ ਨਹੀਂ ਸਮਝਿਆ, ਨਾ ਇੱਥੇ ਰੁਕ ਕੇ ਦੇਖਿਆ, ਆਪਣੀ ਅੱਖੀ ਦੇਖ ਕੇ ਖੁਦ ਏਟੀਪੀ ਜਿਹੜੇ ਵੱਡੇ ਵੱਡੇ ਦਾਅਵੇ ਕਰ ਰਹੇ ਸੀ ਬਈ ਅਸੀਂ ਅੱਜ ਤੋੜ ਕੇ ਭੰਨ ਕੇ ਸਾਰਾ ਕੰਮ ਕਰਾਂਗੇ, ਉਹ ਤਾਂ ਬੈਰੰਗ ਜਾਂਦੇ ਜਾਂਦੇ ਇੱਥੋਂ ਲੰਘ ਕੇ ਗਏ ਬਕਾਇਦਾ। ਔਰ ਨਿਗਮ ਦਾ ਜਿਹੜਾ ਪੀਲਾ ਪੰਜਾ ਸੀ ਉਹ ਵੀ ਇਸੇ ਥਾਂ ਤੋਂ ਲੰਘਿਆ, ਪਰ ਉਹਨਾਂ ਨੇ ਇਸ ਬਿਲਡਿੰਗ ਵੱਲ ਤੱਕਿਆ ਤੱਕ ਨਹੀਂ ਜਿੱਥੇ ਕੰਮ ਚੱਲ ਰਿਹਾ।
ਹੁਣ ਤੁਸੀਂ ਦੱਸੋ ਕੀ ਸਮਝੀਏ, ਸੱਤਾ ਦੇ ਅੱਗੇ ਸਿਸਟਮ ਬੇਬਸ ਸਮਝੀਏ, ਨਿਯਮ ਇਸੇ ਤਰ੍ਹਾਂ ਟੁੱਟਦੇ ਰਹਿਣਗੇ ਇਹ ਸਮਝੀਏ, ਜਾਂ ਇਸ ਨੂੰ ਨਿਯਮ ਤੋੜਨ ਵਾਲਿਆਂ ਤੇ ਨਿਯਮਾਂ ਦੀ ਰਾਖੀ ਕਰਨ ਵਾਲਿਆਂ ਵਿਚਾਲੇ ਮਿਲੀ ਭੁਗਤ ਸਮਝੀਏ? ਦੱਸੋ ਕੀ ਸਮਝੀਏ? ਕੀ ਸਮਝੀਏ ਉਸ ਸੱਤਾ, ਉਸ ਸਰਕਾਰ, ਉਸ ਪਾਰਟੀ ਬਾਰੇ ਜੋ ਗਲਤ ਕੰਮਾਂ ਨੂੰ ਰੋਕਣ ਦਾ ਦਾਅਵਾ ਤਾਂ ਕਰਦੀ ਹੈ ਅਤੇ ਉਸੇ ਨਾਲ ਜੁੜੇ ਆਗੂ ਤੇ ਲੋਕ ਹੋਏ ਗਲਤ ਕੰਮਾਂ ਦਾ ਬਚਾਅ ਕਰ ਰਹੇ ਨੇ? ਦੱਸੋ ਕੀ ਸਮਝੀਏ? ਲੁਧਿਆਣਾ ਤੋਂ ਵਿਨੇ ਦੂਆ, PTC News.